ਜਿਵੇਂ ਪਹਿਲਾਂ ਦੱਸਿਆ ਜਾ ਚੁੱਕਾ ਹੈ, ਗੁਰੂ ਜੀ ਇਸ ਜਗਤ ਫੇਰੀ ਦੌਰਾਨ ਪ੍ਰਸਿੱਧ ਹਿੰਦੂਆਂ ਦੇ ਕੇਂਦਰਾਂ ਦੀ ਯਾਤਰਾ ਕਰ ਰਹੇ ਸਨ। ਬਨਾਰਸ ਤੋਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਗਯਾ ਪਹੁੰਚ ਗਏ, ਜੋ ਹਿੰਦੂਆਂ ਤੇ ਬੋਧੀਆਂ ਦਾ ਕੇਂਦਰ ਸੀ ਅਤੇ ਜਿੱਥੇ ਇੱਕ ਰਵਾਇਤ ਅਨੁਸਾਰ ਮਹਾਤਮਾ ਗੌਤਮ ਬੁੱਧ ਨੂੰ ਗਿਆਨ ਪ੍ਰਾਪਤ ਹੋਇਆ ਸੀ। ਬ੍ਰਾਹਮਣਾਂ ਨੇ ਬੋਧੀਆਂ ਦੇ ਮੁਕਾਬਲੇ ਇੱਕ ਪੱਕਾ ਥੜ੍ਹਾ ਬਣਾਇਆ ਹੋਇਆ ਸੀ, ਜਿੱਥੇ ਬਹਿ ਕੇ ਉਹ ਦੁਆਵਾਂ ਕਰਦੇ ਸਨ ਕਿ ਉਹ ਹਿੰਦੂਆਂ ਦੇ ਪਿੱਤਰਾਂ ਦੀਆਂ ਸੱਤ ਕੁਲਾਂ ਨੂੰ ਮੁਕਤੀ ਦਿਵਾ ਸਕਦੇ ਹਨ। ਉਹ ਇਹ ਵੀ ਆਖਦੇ ਸਨ ਕਿ ਉਹ ਇਨ੍ਹਾਂ ਦੇ ਪਿੱਤਰਾਂ ਨੂੰ ਖਾਣ ਵਾਲਾ ਵਧੀਆ ਪਦਾਰਥ ਵੀ ਭੇਜ ਸਕਦੇ ਹਨ, ਦਿਵਿਆਂ ਨਾਲ ਉਨ੍ਹਾਂ ਦੇ ਔਝੜੇ ਰਾਹਾਂ ਨੂੰ ਰੁਸ਼ਨਾ ਵੀ ਸਕਦੇ ਹਨ। ਇਹੋ ਜਿਹੀਆਂ ਝੂਠੀਆਂ ਗੱਲਾਂ ਵਿੱਚ ਉਹ ਲੋਕਾਂ ਨੂੰ ਉਲਝਾ ਕੇ ਚੋਖਾ ਧਨ ਲੁੱਟਦੇ ਸਨ। ਗੁਰੂ ਜੀ ਤੇ ਭਾਈ ਮਰਦਾਨਾ ਜੀ ਵੀ ਉੱਥੇ ਪਹੁੰਚ ਗਏ। ਜਦ ਗੁਰੂ ਜੀ ਨੇ ਉਨ੍ਹਾਂ ਦੀਆਂ ਲੋਕਾਂ ਨੂੰ ਭਰਮਾਉਣ ਵਾਲੀਆਂ ਗੱਲਾਂ ਸੁਣੀਆਂ ਤਾਂ ਗੁਰੂ ਜੀ ਖਿੜ-ਖਿੜ ਕੇ ਹੱਸਣ ਲੱਗੇ। ਇਸ ਤਰ੍ਹਾਂ ਪਾਂਡੇ ਆਪਣਾ ਮਜ਼ਾਕ ਉੱਡਦਾ ਵੇਖ ਕੇ ਗੁਰੂ ਜੀ ਦੁਆਲੇ ਇਕੱਠੇ ਹੋ ਗਏ ਅਤੇ ਪੁੱਛਣ ਲੱਗੇ ਕਿ ਆਪ ਇਸ ਤਰ੍ਹਾਂ ਹੱਸ ਕੇ ਸਾਡੀ ਖਿੱਲੀ ਕਿਉਂ ਉਡਾ ਰਹੇ ਹੋ? ਗੁਰੂ ਜੀ ਨੇ ਆਖਿਆ ਕਿ ਤੁਸੀਂ ਕਿਉਂ ਇੰਨੀਆਂ ਝੂਠੀਆਂ ਪਰ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਲੋਕਾਂ ਨੂੰ ਠੱਗ ਰਹੇ ਹੋ? ਤੁਹਾਡੀਆਂ ਗੱਲਾਂ ਨਿਰੀਆਂ ਹਾਸੇ ਯੋਗ ਹੀ ਹਨ, ਸਗੋਂ ਮੂਰਖਤਾ ਭਰੀਆਂ ਵੀ ਹਨ। ਕਦੇ ਮਰੇ ਹੋਏ ਮਨੁੱਖ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਹੈ। ਜਦੋਂ ਕੋਈ ਜੀਅ ਬਿਮਾਰ ਹੁੰਦਾ ਹੈ, ਕਈ ਵਾਰ ਤਾਂ ਉਹ ਬਿਮਾਰੀ ਦੌਰਾਨ ਹੀ ਖਾਣਾ-ਪੀਣਾ ਛੱਡ ਦਿੰਦਾ ਹੈ। ਜਦ ਉਸਦੇ ਸਰੀਰ ਵਿੱਚੋਂ ਜਾਨ ਨਿਕਲ ਜਾਂਦੀ ਹੈ ਤਾਂ ਉਹ ਜਿਨ੍ਹਾਂ ਤੱਤਾਂ ਦਾ ਬਣਿਆ ਹੁੰਦਾ ਹੈ, ਉਹਨਾਂ ਵਿੱਚ ਹੀ ਮੁੜ ਤਬਦੀਲ ਹੋਣ ਜੋਗਾ ਹੀ ਰਹਿ ਜਾਂਦਾ ਹੈ। ਉਸ ਦੁਆਰਾ ਕੋਈ ਚੀਜ਼ ਖਾਣ-ਪੀਣ ਦੀ ਗੱਲ ਕਰਨਾ ਨਿਰਾ ਅਸੰਭਵ ਹੀ ਨਹੀਂ, ਸਗੋਂ ਹਾਸਾ-ਹੀਣਾ ਵੀ ਹੈ। ਤੁਸੀਂ ਉਹਨਾਂ ਤੱਕ ਕਈ ਕਿਸਮਾਂ ਦੀਆਂ ਵਸਤਾਂ ਅਤੇ ਬਸਤਰ ਆਦਿ ਪਹੁੰਚਾਉਣ ਦੀ ਗੱਲ ਕਰਦੇ ਹੋ। ਪਹਿਲਾਂ ਮੈਨੂੰ ਇਹ ਤਾਂ ਦੱਸੋ ਕਿ ਉਹ ਕਿਹੜੇ ਮੰਡਲ ਵਿੱਚ ਰਹਿੰਦੇ ਹਨ? ਕੀ ਉਹ ਮਰਨ ਲੱਗੇ ਤੁਹਾਨੂੰ ਆਪਣਾ ਸਿਰਨਾਵਾਂ ਦੇ ਕੇ ਗਏ ਹਨ?
ਜੇ ਤੁਸੀਂ ਇੰਨੇ ਹੀ ਜਾਨੀ ਜਾਨ ਹੋ ਤਾਂ ਹੁਣ ਮੈਨੂੰ ਦੱਸੋ, ਮੇਰੀ ਪਹਿਲੀ ਪੀੜ੍ਹੀ ਦੇ ਪਿੱਤਰ ਕਿੱਥੇ ਹਨ? ਤੁਹਾਨੂੰ ਉਹਨਾਂ ਬਾਰੇ ਰਤਾ ਵੀ ਪਤਾ ਨਹੀਂ ਹੈ। ਬ੍ਰਹਿਮੰਡ ਵਿੱਚ ਤਿੰਨ ਮੰਡਲ ਜਾਂ ਕੋਈ ਹੋਰ ਗਿਣਤੀ ਦੇ ਮੰਡਲ ਨਹੀਂ ਹਨ। ਉੱਥੇ ਤਾਂ ਲੱਖਾਂ ਕਰੋੜਾਂ ਹੀ ਆਕਾਸ਼ ਤੇ ਪਤਾਲ ਹਨ, ਜਿਨ੍ਹਾਂ ਦੀ ਗਿਣਤੀ ਕਰਨੀ ਵੀ ਅਸੰਭਵ ਨਹੀਂ ਹੈ। ਇਸ ਲਈ ਅੱਗੋਂ ਆਪਣੀ ਮੌਤ ਨੂੰ ਯਾਦ ਰੱਖੋ, ਇੱਕ ਦਿਨ ਤੁਸੀਂ ਵੀ ਮਰ ਜਾਣਾ ਏ। ਲੋਕਾਂ ਨਾਲ ਠੱਗੀ ਮਾਰਨੀ ਬੰਦ ਕਰ ਦਿਓ ਅਤੇ ਸੱਚੀ ਤੇ ਸੁੱਚੀ ਕਿਰਤ ਕਰੋ। ਉਸ ਅਕਾਲ ਪੁਰਖ ਦੀ ਕਿਰਤੀ ਕਰੋ ਤੇ ਉਸ ਤਰ੍ਹਾਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਕਿਸੇ ਲੋੜਵੰਦਾਂ ਦੀ ਸਹਾਇਤਾ ਕਰੋ, ਤਾਂ ਹੀ ਤੁਹਾਡਾ ਮਰਨਾ ਸਹਿਲ ਹੋਵੇਗਾ ਤੇ ਤੁਹਾਨੂੰ ਫਿਰ ਕਿਸੇ ਚੀਜ਼ ਦੀ ਤ੍ਰਿਸ਼ਨਾ, ਭੁੱਖ ਨਹੀਂ ਰਹੇਗੀ। ਬ੍ਰਾਹਮਣਾਂ ਦਾ ਪਾਜ ਖੁੱਲ੍ਹ ਗਿਆ ਤੇ ਸ਼ਰਮਸਾਰ ਵੀ ਹੋ ਗਏ ਤੇ ਉਹਨਾਂ ਨੇ ਗੁਰੂ ਜੀ ਨੂੰ ਬਚਨ ਦਿੱਤਾ ਕਿ ਉਹ ਅੱਗੇ ਤੋਂ ਇਸ ਝੂਠ ਫਰੇਬ ਦੀ ਜ਼ਿੰਦਗੀ ਤੋਂ ਤੋਬਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।